ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਮਾਂ ਦੀ ਧੀ ਨੂੰ ਸਿੱਖਿਆ। ਬਲਜੀਤ ਕੌਰ ਨੇ ਆਪਣੀ ਨੂੰਹ ਨੂੰ ਕਿਹਾ, "ਨੂੰਹ ਰਾਣੀ, ਮੈਨੂੰ ਇੱਕ ਗੱਲ ਤਾਂ ਦੱਸ, ਮੈਂ ਤੇਰੇ 'ਤੇ ਐਨਾ ਗੁੱਸਾ ਕਰਦੀ ਆਂ ਤੇ ਐਨੀਆਂ ਬੁਰੀਆਂ ਬੁਰੀਆਂ ਗੱਲਾਂ ਕਹਿੰਦੀ ਆਂ, ਪਰ ਤੂੰ ਪਲਟ ਕੇ ਜਵਾਬ ਵੀ ਨਹੀਂ ਦਿੰਦੀ ਤੇ ਨਾ ਹੀ ਗੁੱਸਾ ਕਰਦੀ ਐਂ, ਬਸ ਹੱਸਦੀ ਹੀ ਰਹਿੰਦੀ ਐਂ।" ਤਾਂ ਨੂੰਹ ਰਾਣੀ ਨੇ ਇੱਕ ਗੱਲ ਕਹੀ, "ਮੰਮੀ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ। ਜਦੋਂ ਮੈਂ ਛੋਟੀ ਜਿਹੀ ਸੀ ਤਾਂ ਮੈਨੂੰ ਹਮੇਸ਼ਾ ਇੰਝ ਲੱਗਦਾ ਸੀ ਕਿ ਮੇਰੀ ਮਾਂ ਮੇਰੀ ਸਕੀ ਮਾਂ ਨਹੀਂ ਹੈ, ਕਿਉਂਕਿ ਉਹ ਮੇਰੇ ਤੋਂ ਘਰ ਦੇ ਸਾਰੇ ਕੰਮ ਕਰਵਾਉਂਦੀ ਸੀ। ਜੇ ਕੋਈ ਵੀ ਕੰਮ ਮੇਰੇ ਕੋਲੋਂ ਗਲਤ ਹੋ ਜਾਂਦਾ ਤਾਂ ਮੈਨੂੰ ਗਾਲ੍ਹਾਂ ਵੀ ਪੈਂਦੀਆਂ ਸੀ ਤੇ ਕਦੀ-ਕਦੀ ਤਾਂ ਮੇਰੇ ਕੁੱਟ ਵੀ ਪੈ ਜਾਂਦੀ ਸੀ। ਪਰ ਮਾਂ ਸੀ, ਇਸ ਲਈ ਉਹਨਾਂ ਤੋਂ ਡਰ ਵੀ ਲੱਗਦਾ ਸੀ। ਕਦੇ-ਕਦੇ ਮੈਨੂੰ ਵੀ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਸੀ, ਪਰ ਮੈਂ ਉਹਨਾਂ ਨੂੰ ਕਦੇ ਵੀ ਪਲਟ ਕੇ ਜਵਾਬ ਨਹੀਂ ਦਿੰਦੀ ਸੀ। ਇੱਥੋਂ ਤੱਕ ਕਿ ਜਦੋਂ ਮੈਂ ਕਾਲਜ ਤੋਂ ਥੱਕੀ ਹੋਈ ਘਰ ਆਉਂਦੀ ਤਾਂ ਕੁਝ ਦੇਰ ਆਰਾਮ ਕਰਨ ਤੋਂ ਬਾਅਦ ਮੈਨੂੰ ਘਰ ਦੇ ਸਾਰੇ ਕੰਮ ਕਰਨੇ ਪੈਂਦੇ। ਫਿਰ ਜਦੋਂ ਮੇਰੀ ਭਾਬੀ ਆਈ ਤਾਂ ਮੈਨੂੰ ਲੱਗਿਆ ਜਿਵੇਂ ਮੇਰੇ ਕੰਮ ਜ਼ਿਆਦਾ ਵੱਧ ਗਏ। ਵੈਸੇ ਹੋਣਾ ਤਾਂ ਇੰਝ ਚਾਹੀਦਾ ਸੀ ਕਿ ਹੁਣ ਘਰ ਵਿੱਚ ਨੂੰਹ ਰਾਣੀ ਆ ਗਈ ਹੈ ਤੇ ਸਾਰੀਆਂ ਘਰ ਦੀਆਂ ਜ਼ਿੰਮੇਵਾਰੀਆਂ ਉਸ ਨੂੰ ਦਿੱਤੀਆਂ ਜਾਣ, ਪਰ ਮੇਰੀ ਮਾਂ ਨੇ ਤਾਂ ਵੀ ਸਾਰਾ ਕੰਮ ਮੇਰੇ ਕੋਲੋਂ ਹੀ ਕਰਵਾਇਆ। ਪਰ ਕਦੀ-ਕਦੀ ਤਾਂ ਆਪਣਾ ਸਾਰਾ ਕੰਮ ਭਾਬੀ ਵੀ ਮੇਰੇ ਕੋਲੋਂ ਹੀ ਕਰਵਾਉਂਦੀ ਤੇ ਮੈਨੂੰ ਕਹਿ ਦਿਆ ਕਹਿੰਦੀ, ਕਰ ਦਿਆ ਕਰ, ਕੁਝ ਨਹੀਂ ਹੁੰਦਾ, ਤੈਨੂੰ ਹੀ ਆਸਾਨੀ ਹੋਵੇਗੀ ਜਦੋਂ ਤੂੰ ਆਪਣੇ ਸਹੁਰੇ ਘਰ ਜਾਵੇਂਗੀ। ਮੈਨੂੰ ਬਹੁਤ ਗੁੱਸਾ ਆਉਂਦਾ ਕਿ ਮੇਰੀ ਮਾਂ ਭਾਬੀ ਦਾ ਕੰਮ ਵੀ ਮੇਰੇ ਕੋਲੋਂ ਹੀ ਕਰਵਾਉਂਦੀ ਹੈ ਤੇ ਉਹਨੂੰ ਕੁਝ ਬੋਲਦੀ ਵੀ ਨਹੀਂ। ਫਿਰ ਮੇਰੇ ਵਿਆਹ ਤੋਂ ਦੋ ਦਿਨ ਪਹਿਲਾਂ ਮੇਰੀ ਮਾਂ ਨੇ ਮੈਨੂੰ ਆਪਣੇ ਕੋਲ ਬਿਠਾਇਆ ਤੇ ਬੜੇ ਹੀ ਪਿਆਰ ਨਾਲ ਮੈਨੂੰ ਕਹਿਣ ਲੱਗੀ, ਬੇਟਾ, ਹੁਣ ਤੱਕ ਤੂੰ ਇਹ ਸਮਝਣਾ ਕਿ ਮੈਂ ਤੇਰੀ ਸੱਸ ਸੀ। ਮੈਂ ਤੈਨੂੰ ਪ੍ਰੈਕਟਿਸ ਕਰਾ ਦਿੱਤੀ ਤੇ ਤੈਨੂੰ ਦੱਸ ਦਿੱਤਾ ਕਿ ਕੋਈ ਸੱਸ ਐਦਾਂ ਦੀ ਵੀ ਹੁੰਦੀ ਹੈ, ਪਰ ਹੁਣ ਤੇਰਾ ਵਿਆਹ ਹੋ ਰਿਹਾ ਤਾਂ ਅੱਜ ਤੋਂ ਮੈਂ ਤੇਰੀ ਮਾਂ ਹਾਂ। ਪੁੱਤ, ਜਦੋਂ ਵੀ ਤੇਰੀ ਸੱਸ ਕੁਝ ਕਹੇ ਤਾਂ ਸਮਝਣਾ ਕਿ ਮੇਰੀ ਮਾਂ ਮੈਨੂੰ ਡਾਂਟ ਰਹੀ ਹੈ। ਬਸ ਇਹੀ ਗੱਲ ਸੀ ਮੰਮੀ ਜੀ, ਇਸ ਲਈ ਮੈਨੂੰ ਤੁਹਾਡੀ ਕੋਈ ਵੀ ਗੱਲ ਬੁਰੀ ਨਹੀਂ ਲੱਗਦੀ।" ਇੰਨਾ ਕਹਿ ਕੇ ਨੂੰਹ ਰਾਣੀ ਰਸੋਈ ਵਿੱਚ ਚਲੀ ਗਈ ਤੇ ਸੱਸ ਬੈਠੀ ਸੋਚਦੀ ਰਹੀ ਕਿ ਸੱਚਮੁੱਚ ਹੀ ਸਾਨੂੰ ਆਪਣੀਆਂ ਬੇਟੀਆਂ ਦੀ ਪਰਵਰਿਸ਼ ਐਦਾਂ ਐਦਾਂ ਹੀ ਕਰਨੀ ਚਾਹੀਦੀ ਆ। ਸੋ ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।